ਇੱਕ ਦੇਸ਼ ਦੇ ਵਿੱਚ ਤੁਹਾਨੂੰ ਪਤਾ ਹੋਣਾ, 31 ਦੀ ਰਾਤ ਨੂੰ ਬਾਬਾ ਸਾਹਿਬ ਦੇ ਸਰੂਪ ਤੇ ਸੰਵਿਧਾਨ ਵਿਰੋਧੀ ਤਾਕਤਾਂ ਨੇ ਅਪਮਾਨਜਨਕ ਸ਼ਬਦ ਲਿਖੇ ਆ। ਇਹ ਬਾਬਾ ਸਾਹਿਬ ਦੇ ਸ਼ਬਦ ਨਹੀਂ ਲਿਖੇ, ਇਹ ਸੰਵਿਧਾਨ ਦੇ ਖਿਲਾਫ ਸ਼ਬਦ ਲਿਖੇ ਆ, ਦੇਸ਼ ਦੇ ਖਿਲਾਫ ਸ਼ਬਦ ਲਿਖੇ ਆ। ਔਰ ਜਿਹੜਾ ਦੇਸ਼ ਨੂੰ ਵੰਡਣਾ ਚਾਹੁੰਦਾ ਹੈ ਪੰਨੂ, ਪੰਨੂ ਜਿਹੜਾ ਦੇਸ਼ ਵਿਰੋਧੀ ਤਾਕਤਾਂ ਨਾਲ ਮਿਲਿਆ ਹੋਇਆ ਹੈ। ਸਾਡਾ ਦੇਸ਼ ਹਿੰਦੂ ਸਿੱਖ ਏਕਤਾ, ਮੂਲ ਨਿਵਾਸੀ ਏਕਤਾ ਜ਼ਿੰਦਾਬਾਦ ਹੈ। ਬਾਬਾ ਸਾਹਿਬ ਨੇ 6743 ਜਾਤਾਂ ਦਾ ਗੁਲਦਸਤਾ ਬਣਾਇਆ। ਬਾਬਾ ਸਾਹਿਬ ਨੇ 6743 ਜਾਤਾਂ ਦਾ, ਧਰਮਾਂ ਦਾ ਇੱਕ ਗੁਲਦਸਤਾ ਬਣਾਇਆ, ਪਰ ਇਸ ਗੁਲਦਸਤੇ ਨੂੰ ਤਬਾਹ ਕਰਨ ਦੇ ਲਈ ਪੰਨੂ ਵਰਗੇ ਗੰਦੇ ਲੋਕ ਸੰਵਿਧਾਨ ਨਾਲ ਚਾਲਾਂ ਚੱਲ ਰਹੇ ਆ। ਪਰ ਦੇਸ਼ ਦੇ ਲੋਕ ਸੰਵਿਧਾਨ ਨੂੰ ਆਂਚ ਨਹੀਂ ਆਉਣ ਦੇਣਗੇ, ਬਾਬਾ ਸਾਹਿਬ ਦੇ ਨਾਮ ਨੂੰ ਆਂਚ ਨਹੀਂ ਆਉਣ ਦੇਣਗੇ। ਫਿਰ ਕੀ ਕਹਿਣਾ? ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਹਾਂਜੀ, ਕਮਿਸ਼ਨਰ ਸਾਹਿਬ ਕੋਲ ਆਏ ਆ। ਇੱਕ ਤਾਂ ਜਿੱਥੇ ਵੀ ਉਹ ਕੰਟਰੀ 'ਚ ਰਹਿੰਦਾ ਆ, ਚਾਹੇ ਉਹ ਕੈਨੇਡਾ ਰਹਿੰਦਾ, ਚਾਹੇ USA, procedure ਹੈਗਾ ਕਾਨੂੰਨ ਦਾ, ਕਾਨੂੰਨ ਦਾ ਪ੍ਰੋਸੀਜਰ ਹੈਗਾ, ਉਸ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਜਾਵੇ ਬਹੁਤ ਜਲਦ ਤੋਂ ਜਲਦ। ਅਸੀਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਆਸ ਕਰਦੇ ਹਾਂ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੋਂ ਆਸ ਕਰਦੇ ਹਾਂ, ਦੇਸ਼ ਦੇ ਵਜ਼ੀਰਾਂ ਤੋਂ ਆਸ ਕਰਦੇ ਹਾਂ, ਉਹਦੀ ਤੁਰੰਤ ਗ੍ਰਿਫਤਾਰੀ ਪਾ ਕੇ ਮੁਕੱਦਮਾ ਦਰਜ ਕਰਕੇ ਉਹਨੂੰ ਤੁਰੰਤ ਡਿਬਰੂਗੜ੍ਹ ਜੇਲ੍ਹ ਵਿੱਚ ਅਸਾਮ ਦੇ ਵਿੱਚ ਭੇਜਿਆ ਜਾਵੇ, ਤਾਂ ਕਿ ਦੇਸ਼ ਦੀ ਅਮਨ ਅਮਾਨ ਸ਼ਾਂਤੀ, ਦੇਸ਼ ਦੀ ਸੁਰੱਖਿਆ ਨੂੰ ਖਤਰੇ ਵਿੱਚ ਨਾ ਪੈ ਸਕੇ।
ਮੈਂ ਐਡਵੋਕੇਟ ਦੀਪਕ ਵੜੈਚ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੇ 2 ਦਿਨਾਂ ਤੋਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਗੁਰਪਤਵੰਤ ਸਿੰਘ ਪੰਨੂ ਜਿਹੜਾ ਬਾਬਾ ਸਾਹਿਬ ਬਾਰੇ ਬਹੁਤ ਹੀ ਗਲਤ ਸ਼ਬਦਾਵਲੀ ਜਿਹੜਾ ਵਰਤ ਰਿਹਾ ਹੈ, ਤੇ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਸਾਰੇ ਦੇਸ਼ ਨੂੰ ਪਤਾ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਜਿਹੜਾ ਸੰਵਿਧਾਨ ਰਚਿਆ, ਉਹਨਾਂ ਨੇ ਸਾਰੇ ਧਰਮਾਂ ਨੂੰ, ਜਾਤਾਂ ਨੂੰ ਦੇਖਦੇ ਹੋਏ ਹਰ ਇੱਕ ਨੂੰ ਬਰਾਬਰਤਾ ਦਾ ਅਧਿਕਾਰ ਦਿੱਤਾ। ਤੇ ਉਹਨਾਂ ਨੇ ਉੱਥੇ ਸਭ ਤੋਂ ਪਹਿਲਾਂ ਬੇਸਿਕ ਸਟਰਕਚਰ ਜਿਹੜਾ ਕਿਹਾ, "We the people of India", ਵੀ ਸਾਰੇ ਲੋਕਾਂ ਵਾਸਤੇ ਜਿਹੜਾ ਸੰਵਿਧਾਨ ਬਣਾਇਆ ਗਿਆ, ਡੈਮੋਕ੍ਰੈਟਿਕ ਰਾਈਟ ਜਿਹੜੇ ਸਭ ਨੂੰ ਦਿੱਤੇ ਗਏ, ਬੋਲਣ ਦਾ ਅਧਿਕਾਰ ਦਿੱਤਾ ਗਿਆ, ਘੁੰਮਣ ਫਿਰਨ ਦਾ ਅਧਿਕਾਰ ਦਿੱਤਾ ਗਿਆ, ਫੰਡਾਮੈਂਟਲ ਰਾਈਟਸ ਦਿੱਤੇ ਗਏ, ਫੰਡਾਮੈਂਟਲ ਡਿਊਟੀਆਂ ਦਿੱਤੀਆਂ ਗਈਆਂ। ਤੇ ਅੱਜ ਜਿਹੜਾ ਪੰਨੂ ਜਿਹੜਾ ਕੰਮ ਕਰ ਰਿਹਾ ਵਿਦੇਸ਼ ਵਿੱਚ ਬੈਠ ਕੇ, ਉਹ ਅਖੰਡਤਾ ਨੂੰ ਤੇ ਜਿਹੜੀ ਸਾਡੀ ਏਕਤਾ ਨੂੰ ਉਹ ਤੋੜਨ ਦਾ ਕੰਮ ਕਰ ਰਿਹਾ ਤੇ ਜਿਹੜਾ ਸਾਡੇ ਧਰਮਾਂ ਨੂੰ ਆ ਇੱਕ ਦੂਸਰੇ ਨਾਲ ਲੜਾਉਣ ਦਾ ਕੰਮ ਕਰ ਰਿਹਾ। ਤੇ ਸਾਰੀਆਂ ਏਜੰਸੀਆਂ ਨੂੰ ਤੇ ਸਾਡੇ ਵਿਦੇਸ਼ ਮੰਤਰਾਲੇ ਨੂੰ, ਗ੍ਰਹਿ ਮੰਤਰਾਲੇ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਇਸ ਨੂੰ ਇੰਡੀਆ 'ਚ ਲਿਆ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਇੱਥੇ NSA ਲਾਇਆ ਜਾਵੇ।
ਚਲੋ।